ਅਸੀਂ ਭਰਾਵਾ ਆਪਣੇ ਘਰਾਂ 'ਚ ਬੈਠੇ ਜਿਹੜੇ ਰੁੜ ਗਏ ਆ, ਉਹਨਾਂ ਵਾਸਤੇ ਕਰੋ ਸੇਵਾ। ਮਹਾਰਾਜ ਜੇ ਕਿਸੇ ਜਾਨ ਬਖਸ਼ ਜੇ, ਕਿਸੇ ਦੀ ਜ਼ਿੰਦਗੀ ਬਖਸ਼ ਜੇ, ਮੈਂ ਦਵਾਈਆਂ ਦਾਰਾਂ ਰੋਟੀ ਸਭ ਦਿਓ, ਉਹਨਾਂ ਨੂੰ ਪਹੁੰਚਾਓ। ਮੜੇ ਵੀਰ ਜਿਹੜੇ ਰੁੜਦੇ ਪਏ, ਬੜਾ ਤਰਸ ਆਉਂਦਾ, ਵੇਖਿਆ ਨਹੀਂ ਵੀਰਾ ਜਾਂਦਾ, ਇੰਨੀ ਹਾਲਤ ਲੋਕਾਂ ਮੇਰੇ ਕਰੇ ਸੱਚੇ ਪਾਤਸ਼ਾਹ। ਇਹਨਾਂ ਨੂੰ ਵੀਰਾਂ ਨੇ ਕੀਤਾ ਵਾ, ਉਹਨਾਂ ਦੀ ਵੱਡੀ ਵੱਡੀ ਉਮਰ ਕਰੇ, ਜਿਨ੍ਹਾਂ ਨੇ ਸਹਿਯੋਗ ਦਿੱਤਾ ਵਾ ਵੀਰਾਂ ਨੇ, ਇਹਨਾਂ ਨੂੰ ਮਹਾਰਾਜ ਬਹੁਤਾ ਧੰਨ ਬਖਸ਼ੇ, ਬਹੁਤਾ ਦੌਲਤ ਬਖਸ਼ੇ।
ਆਇਆ ਆਇਆ ਟਿੱਕੂ ਪਾ ਦੋ ਕਦੀ ਹੋਰ ਆ ਜਾਓ, ਆ ਜਾਓ, ਮਿੰਟੋ ਮਿੰਟ ਆਓ।
ਜਿਹੜੇ ਵਿਚਾਰੇ ਡੁੱਬੇ ਉਹਨਾਂ ਵਾਸਤੇ ਸਹਾਇਤਾ ਕਰਨੀ ਚਾਹੀਦੀ ਹੈ। ਗਰੀਬ ਬੰਦੇ ਜਿਹੜੇ ਡੁੱਬ ਗਏ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਸੇ ਦੀ ਜ਼ਿੰਦਗੀ ਬਖਸ਼ ਜੇ। ਮੈਂ ਦਵਾਈ।
ਮੇਰਾ ਨਾਮ ਸੰਦੀਪ ਕੁਮਾਰ ਸਾਜਨ ਜੀ, ਮੈਂ ਸਟਾਫ ਰੋਡ ਬਟਾਲਾ ਦਾ ਰਹਿਣ ਵਾਲਾ ਹਾਂ ਜੀ। ਅੱਜ ਅਸੀਂ ਹੜ੍ਹ ਪੀੜਤਾਂ ਵਾਸਤੇ ਡੇਰਾ ਬਾਬਾ ਨਾਨਕ ਰਮਦਾਸ ਜਿਹੜਾ ਲੰਗਰ ਆ, ਉਹਦੀ ਆਪਾਂ ਸੇਵਾ ਕਰਨ ਜਾ ਰਹੇ ਹਾਂ ਜੀ। ਦੇਖੋ ਜੀ, ਸੇਵਾ ਦੇ ਵਿੱਚ ਧਰਮ ਮਾਇਨੇ ਨਹੀਂ ਰੱਖਦਾ ਜੀ। ਜਦੋਂ ਹੜ੍ਹ ਆਇਆ, ਪਾਣੀ ਵਿੱਚ ਡੁੱਬ ਰਹੇ ਨੇ, ਠੀਕ ਹੈ, ਉਹ ਵੀਰ ਦੀ ਗੱਲ ਸਹੀ ਸੀ ਵੀ ਪਾਣੀ ਵਿੱਚ ਡੁੱਬਣ ਵਾਲੇ ਨੂੰ ਜਾਤ ਨਹੀਂ ਪੁੱਛੀ ਜਾਂਦੀ ਵੀ ਤੇਰੀ ਜਾਤ ਕੀ ਹੈ। ਸਾਡੀ ਸੇਵਾ ਭਾਵਨਾ ਹੈ, ਬਾਕੀ ਸਾਰੇ ਵੀਰਾਂ ਨੇ ਸਹਿਯੋਗ ਦਿੱਤਾ ਹੈ। ਉਸ ਸਹਿਯੋਗ ਦੇ ਨਾਲ ਹੀ ਆਪਾਂ ਲੰਗਰ ਜਿਹੜਾ ਆ ਉਹ ਤਿਆਰ ਕਰਕੇ ਲੈ ਕੇ ਜਾ ਰਹੇ ਹਾਂ। ਅਸੀਂ ਸੁੱਕੀ ਰਸਦ ਨਹੀਂ ਲੈ ਕੇ ਜਾ ਰਹੇ ਕਿ ਜਿਹੜੀ ਕਿਸੇ ਨੂੰ ਬਣਾਉਣੀ ਪਵੇ। ਅਸੀਂ ਲੰਗਰ ਤਿਆਰ ਕੀਤਾ ਹੈ, ਕੜ੍ਹੀ ਚੌਲ ਹੈ ਜੀ, ਰੁਮਾਲੀ ਫੁਲਕੇ ਹੈ ਜੀ, ਦਾਲ ਹੈ ਜੀ, ਬਿਸਕੁਟ ਹੈ, ਕੁਰਕੁਰੇ ਚਿਪਸ ਹੈ ਜੀ, ਬ੍ਰੈਡ ਹੈ, ਅਚਾਰ ਹੈ। ਜਿਸ ਤਰ੍ਹਾਂ ਦੀ ਵੀ ਕਿਸੇ ਨੂੰ ਲੋੜ ਹੈ, ਅਸੀਂ ਉਹ ਸਮਾਨ ਲੈ ਕੇ ਜਾ ਰਹੇ ਹਾਂ। ਨਾਲ ਦੋ ਡਾਕਟਰ ਵੀ ਅਸੀਂ ਲੈ ਕੇ ਜਾ ਰਹੇ ਹਾਂ, ਜਿਹੜੇ ਚੈੱਕਅਪ ਕਰਨਗੇ, ਨਾਲ ਚੈੱਕ ਕਰਕੇ ਦਵਾਈ ਦੇਣਗੇ। ਦੇਖੋ ਜੀ, ਅਸੀਂ ਪੰਜਾਬੀਆਂ ਦੇ ਨਾਲ ਹਾਂ ਜੀ। ਤੇ ਪਾਣੀ ਘਟ ਜਾਂਦਾ ਹੈ, ਫਿਰ ਵੀ ਕਿਤੇ ਲੋੜ ਪੈਂਦੀ ਹੈ, ਇਹ ਸਾਡੀ 50 ਜਣਿਆਂ ਦੀ ਟੀਮ, ਅਸੀਂ ਜ਼ਰੂਰ ਉੱਥੇ ਚੱਕਰ ਮਾਰਾਂਗੇ, ਦੇਖਾਂਗੇ ਵੀ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਤੇ ਨਹੀਂ, ਅਸੀਂ ਜ਼ਰੂਰ ਪਹੁੰਚਾਂਗੇ ਜੀ। ਦੇਖੋ ਜੀ, ਪੰਜਾਬ ਦੇ ਨਾਲ ਪੰਜਾਬ ਖੁਦ ਹੀ ਖੜਾ ਹੁੰਦਾ ਹੈ ਜੀ। ਬਾਕੀ ਕਿਸੇ ਵੀ ਸਟੇਟ ਦੇ ਵਿੱਚ ਕਿਸੇ ਨੂੰ ਲੋੜ ਪਏ, ਪੰਜਾਬੀ ਸਭ ਤੋਂ ਪਹਿਲਾਂ ਪਹੁੰਚਦੇ ਨੇ, ਤੇ ਜਦੋਂ ਪੰਜਾਬ ਨੂੰ ਲੋੜ ਪੈਂਦੀ ਹੈ, ਉਦੋਂ ਕੋਈ ਨਹੀਂ ਖੜਦਾ ਜੀ, ਠੀਕ ਹੈ। ਤੇ ਪੰਜਾਬੀ ਹਰ ਕਿਸੇ ਦੀ ਮਦਦ ਕਰਦੇ ਨੇ। ਅੱਜ ਪੰਜਾਬ ਆਪਣੇ ਨਾਲ ਆਪ ਖੁਦ ਤੇ ਹਰ ਇੱਕ ਪਿੰਡ ਦੇ ਵਿੱਚ ਲੰਗਰ ਵੀ ਜਾ ਰਿਹਾ ਹੈ, ਸੁੱਕੀ ਰਸਦ ਵੀ ਜਾ ਰਹੀ ਹੈ, ਡਾਕਟਰ ਵੀ ਪਹੁੰਚ ਰਹੇ ਨੇ, ਬੱਚਿਆਂ ਤੱਕ ਦਾ ਸਮਾਨ ਪਹੁੰਚ ਰਿਹਾ ਹੈ। ਤੇ ਪਾਣੀ ਦੀ ਫੈਸਿਲਿਟੀ ਜਿਹੜੀ ਬਹੁਤ ਹੀ, ਕਿਉਂਕਿ ਪਾਣੀ ਗੰਦਾ ਹੋ ਚੁੱਕਿਆ ਹੈ, ਲਾਈਟ ਨਹੀਂ ਹੈ ਉਧਰ, ਤੇ ਪਾਣੀ ਬਹੁਤ ਜ਼ਿਆਦਾ ਪਹੁੰਚਾਇਆ ਜਾ ਰਿਹਾ ਹੈ। ਤੇ ਅੱਜ ਆਪਾਂ ਇੱਕ ਗੱਡੀ ਪੂਰੀ ਪਾਣੀ ਦੀ ਲੈ ਕੇ ਜਾ ਰਹੇ ਹਾਂ ਜੀ। ਪਾਣੀ ਸਭ ਤੋਂ ਜ਼ਿਆਦਾ, ਕਿਉਂਕਿ ਪਾਣੀ ਬਿਨਾਂ ਗੁਜ਼ਾਰਾ ਨਹੀਂ, ਰੋਟੀ ਥੋੜੀ ਖਾ ਕੇ ਵੀ ਗੁਜ਼ਾਰਾ ਕਰ ਲਿੱਤਾ ਜਾਂਦਾ ਹੈ, ਮਗਰ ਪਾਣੀ ਬਹੁਤ ਜ਼ਰੂਰੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ ਤੇ ਸੇਵਾ ਕਰ ਵੀ ਰਹੇ ਨੇ?
ਇਹ ਮੈਸੇਜ ਹੈ ਜੀ ਸੇਵਾ ਕਰਨ ਵਾਲਾ। ਦੇਖੋ, ਜਾਤ ਪਾਤ, ਰਾਜਨੀਤੀ, ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਜੇ ਅੱਜ ਪੰਜਾਬ 'ਚ ਮੁਸੀਬਤ ਪਈ ਹੈ ਪੰਜਾਬ ਉੱਪਰ, ਤੇ ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਹੈ ਤੇ ਇਸ ਚੀਜ਼ ਨੂੰ ਮੱਦੇਨਜ਼ਰ ਧਿਆਨ ਦੇਣਾ। ਬਿਲਕੁਲ ਜੀ ਬਿਲਕੁਲ, ਸੇਵਾ ਚੱਲਦੀ ਰਹੇਗੀ। ਸੇਵਾਦਾਰ ਸਾਡੇ ਸਾਰੇ ਸਟੈਂਡ ਲੈਂਦੇ ਨੇ। ਕੁਝ ਵੀਰ ਬਾਹਰ ਬੈਠੇ ਨੇ, ਕੁਝ ਇੱਥੋਂ ਬਟਾਲੇ ਤੋਂ ਨੇ, ਕੁਝ ਪੰਜਾਬ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਬੈਠੇ ਨੇ ਜਿਹੜੇ ਸਾਥ ਦੇ ਰਹੇ ਨੇ, ਤੇ ਵੀਰਾਂ ਦੇ ਸਹਿਯੋਗ ਦੇ ਨਾਲ ਜ਼ਰੂਰ ਕੀਤੀ ਜਾਏਗੀ ਸੇਵਾ।
ਕੀ ਨਾਮ ਜੀ ਭਾਜੀ?
ਮੈਂ ਭਾਜੀ ਕਾਕਾ ਕੈਟਰਿੰਗ ਵਾਲਾ, ਮੈਂ ਭਾਜੀ ਬਟਾਲੇ ਤੋਂ, ਸਟਾਫ ਰੋਡ, ਚੰਦਾ ਨਗਰ। ਭਾਜੀ ਲੋਕਾਂ ਨੂੰ ਕੋਈ।
ਸਾਨੂੰ ਪਤਾ ਵੀਡੀਓ ਵੇਖ ਕੇ ਰੋਣ ਹੁੰਦੇ, ਅਸੀਂ ਵੀਡੀਓ ਵੇਖ ਕੇ ਰੋਏ। ਮੇਰੀ ਵਾਈਫ ਹੈ, ਉੱਥੇ ਸੇਵਾ ਕਰਨੀ ਭਰਾਵਾਂ ਨੇ ਪਤਾ ਨਹੀਂ ਕਿੱਦਾਂ ਕੀਤੀ ਆ, ਇਹ ਸਾਨੂੰ ਪਤਾ। ਅਸੀਂ ਭਾਜੀ ਵੀਡੀਓ ਵੇਖ ਕੇ ਲੋਕਾਂ ਨੂੰ ਰੋਟੀ ਨਹੀਂ ਮਿਲਦੀ, ਲੋਕੀ ਰਾਸ਼ਨ ਦਿੰਦੇ ਨੇ, ਰਾਸ਼ਨ ਦਾ ਕੀ ਕਰਨਾ, ਰਾਸ਼ਨ ਕਿੱਥੇ ਕਰਨਾ? ਰਾਸ਼ਨ ਤਾਂ ਭਾਈ ਜਾ ਕੇ ਉਹਨਾਂ ਦੀ ਕਣਕਾਂ ਨਹੀਂ ਸਾਂਭੀਆਂ ਜਾਂਦੀਆਂ, ਤਾਂ ਰਾਸ਼ਨ ਕਿੱਥੇ ਦੇਣ ਡੇ ਜੇ? ਰਾਸ਼ਨ ਕਿੱਥੇ ਕੰਮ ਆਉਣ ਡਿਆ? ਕਹਿੰਦੇ ਉੱਥੇ ਜਿੰਨੀਆਂ ਮਰਜ਼ੀ ਰਸਾਂ ਦੇ ਦੋ ਭਾਜੀ, ਕੰਮ ਨਹੀਂ ਹੁੰਦਾ। ਅੰਨ ਜਿਹੜਾ ਬਣਿਆ ਕੰਮ, ਉਹ ਕਹਿੰਦੇ ਬਣਿਆ ਇੱਕ ਟਾਈਮ ਦਾ ਹੀ ਦੇ ਦਿਓ, ਸਾਡਾ ਇੱਕੋ ਟਾਈਮ ਗੁਜ਼ਾਰਾ। ਜਿੰਨੇ ਮਦਦ ਕਰਨੀ ਭਾਜੀ, ਜਿੰਨੇ ਰਾਸ਼ਨ ਕਰਨਾ ਮੇਰਾ ਵੀਰ ਬਣਾ ਕੇ ਖੜੋ। ਸੌਦੇ ਖੜੋਗੇ ਕੋਈ ਫਾਇਦਾ ਨਹੀਂ, ਸੌਦੇ ਦੋ ਨੰਬਰ 'ਚ ਹੀ ਵਿਕਣੇ ਜੇ। ਅੱਜ ਤੁਸੀਂ ਆਪ 4-5 ਦਿਨ ਹੋ ਗਿਆ ਫੀਡ ਦੀ ਗੱਡੀ ਗਈ ਆ, ਉੱਥੇ 50 ਤੋੜੇ ਬੰਦੇ ਆ ਤੇ ਬਾਕੀ ਬਲੈਕ 500-500 ਤੋਂ ਤੋੜਾ ਵੇਚਤਾ। ਜੇ ਭਾਜੀ ਕਿਸੇ ਨੂੰ ਸੌਦਾ ਦੇਣਾ ਤੇ ਬਣਿਆ ਦੋ, ਕਿਸੇ ਦਾ ਵਿਚਾਰੇ ਦਾ ਘਰ ਦਾ ਗੁਜ਼ਾਰਾ ਤੇ ਹੋ ਜੇ। ਐਦਾਂ ਗੁਜ਼ਾਰਾ ਕਰੋ, ਕਿੰਨਾ ਕੁ ਸੌਦਾ ਦੇ ਦੋਗੇ? ਸੌਦਾ ਭਾਜੀ ਪਾਣੀਆਂ ਦੇ ਵਿੱਚ ਕੰਮ ਨਹੀਂ ਆਉਣਾ। ਰਸਤ ਜਿਹੜੀ ਤੁਹਾਡੀ ਬਣੀ ਆਊਗੀ, ਕਿਸੇ ਨੂੰ ਦੁੱਧ ਦੇ ਦਿਓ, ਕਿਸੇ ਨੂੰ ਖੰਡ ਦੇ ਦਿਓ, ਕਿਸੇ ਨੂੰ ਪੱਤੀ ਦੇ ਦਿਓ, ਰਾਸ ਦੇ ਦਿਓ, ਡੈਪਰ ਦੇ ਦਿਓ, ਬੱਚਿਆਂ ਦੀਆਂ ਦਵਾਈਆਂ ਦੇ ਦਿਓ, ਜਿਹੜੀਆਂ ਕੰਮ ਆਉਣ ਵਾਲੀਆਂ। ਕੱਚੀਆਂ ਰਸਾਂ ਨੂੰ ਭਾਜੀ ਕੀ ਕਰਨਗੇ? ਅੰਦਰ ਸਿਲੰਡਰ ਹੀ ਨਹੀਂ। ਕਹਿਣਾ ਚਾਹੁੰਦਾ ਭਾਜੀ, ਸਟੋਰ ਕਰਨ ਦਾ ਕੋਈ ਫਾਇਦਾ, ਜਿਹਨੂੰ ਦੇਣਾ ਰਾਸ਼ਨ ਬਣਿਆ ਦੋ, ਵਿਚਾਰੇ ਢਿੱਡ ਤੇ ਆਪਣਾ ਭਰਨ, ਪਾਣੀ ਵਿੱਚ ਭਾਈ ਕਿੱਥੋਂ ਸੌਦਾ ਬਣਾਉਣ? ਨਾਲੇ ਤੁਸੀਂ ਕਹਿੰਦੇ 20-20 ਫੁੱਟ ਪਾਣੀ ਆ ਗਿਆ, ਟਰਾਲੀਆਂ ਤੁਸੀਂ ਸੌਦੇ ਦੀਆਂ ਐ ਖੜਨ ਡੇ ਜੇ, ਉੱਥੇ ਲਾਉਣ ਕਿੱਥੇ ਡੇ ਜੇ? ਸੌਦੇ ਦੀ ਦੱਸੋ ਤੇ ਸਹੀ, ਜੇ ਕਿਸੇ ਦੇ ਘਰ ਗਿਆ ਵਿਚਾਰੇ ਨੇ ਰੱਖਿਆ ਕਿੱਥੇ? ਰਾਸ਼ਨ ਦਿੱਤਾ ਭਾਜੀ, ਕਿਸੇ ਦੇ ਘਰ ਕੰਮ ਤੇ ਆਉਣ ਡਿਆ ਨਾ, ਹਾਂ ਵੀ ਭਾਜੀ ਰਾਸ਼ਨ ਬਣਿਆ ਦੇ ਗਏ ਆ, ਸਾਡਾ ਇੱਕ ਟਾਈਮ ਦਾ ਗੁਜ਼ਾਰਾ ਹੋ ਗਿਆ। ਜੇ ਕਿਸੇ ਨੂੰ ਦੇਣਾ ਭਾਜੀ ਪਾਣੀ ਦੇ ਦਿਓ, ਸਭ ਤੋਂ ਜ਼ਿਆਦਾ ਪਾਣੀ ਦੀ ਲੋੜ ਆ। ਪਾਣੀ ਦੇ ਉੱਤੇ ਹੈ ਨਹੀਂ, ਪੀਣ ਕਿੱਥੋਂ ਵਿਚਾਰੇ? ਜਿੰਨਾ ਖੰਡਾ ਮੇਰੇ ਵੀਰ ਪਾਣੀ ਖੜੋ, ਪਾਣੀ ਜ਼ਿਆਦਾ ਕੰਮ ਆਉਣ ਡਿਆ, ਦਵਾਈਆਂ ਕੰਮ ਆਉਂਦੀਆਂ। ਹੋਰ 10 ਦਿਨਾਂ ਨੂੰ ਰਾਸ਼ਨ ਉਹਨਾਂ ਦੇ ਉਦੋਂ ਕੰਮ ਆਉਣਾ ਜਦੋਂ ਅੰਦਰੋਂ ਚ ਪਾਣੀ ਸੁੱਕਣਾ। ਸੌਦਾ ਦੇਣ ਦਾ ਉਦੋਂ ਫਾਇਦਾ ਜਦੋਂ ਉਹਨਾਂ ਨੂੰ ਵਿਚਾਰਿਆਂ ਨੂੰ ਕਹਿਣਾ ਭਾਜੀ ਉਹਨਾਂ ਨੂੰ ਲੋੜ ਦੇ। ਸੌਦਾ ਤੇ ਉਦੋਂ ਦੇਣਾ ਚਾਹੀਦਾ ਜਦੋਂ ਸਾਨੂੰ ਲੋੜ ਪਾਣੀ ਵੀ ਪਾਣੀ ਸੁੱਕ ਗਏ ਆ। ਹੁਣ ਤੁਸੀਂ ਦੇਣ ਦੇ ਵਿਚਾਰੇ ਰੱਖਣ ਕਿੱਥੇ? ਦੇਣਾ ਤੇ ਭਾਈ ਰਸਦ ਬਣੀ ਖੜੋ, ਜੇ ਭਾਵੇਂ ਥੋੜਾ ਲੈ ਜਾਓ, ਭਾਵੇਂ ਕਿਲੋ ਵੇਸਣ ਬਣਾ ਕੇ ਲੈ ਜਾਓ, ਲੈ ਜ਼ਰੂਰ। ਇਹ ਭਾਜੀ ਰੇਂਜ ਮੇਰੇ ਭਰਾ ਜਿੰਨੇ ਵੀ ਆ, ਸਾਰੀਆਂ ਟੀਮਾਂ ਆਈਆਂ ਨੇ। ਮੇਰਾ ਭਰਾ ਮੱਟੂ ਰਾਫਲ ਬਾਹਰੋਂ ਆ, ਉਹਨੇ ਸੇਵਾ ਕੀਤੀ ਆ ਭਾਜੀ, 20-25 ਹਜ਼ਾਰ ਦੀ ਉਹਨੇ ਸੇਵਾ ਕੀਤੀ ਆ। ਅਸੀਂ ਕਹਿ ਨਹੀਂ ਸਕਦੇ, ਜੋ ਉਹਨੇ ਕਿਹਾ ਮੇਰੇ ਭਰਾ ਨੇ ਉਸੇ ਟਾਈਮ ਅੱਧੀ ਜ਼ਬਾਨ ਨਾਲ ਨਾ ਨਹੀਂ ਕੀਤੀ। ਆ ਜਿੰਨੇ ਭਰਾਵਾਂ ਨੇ ਅੱਧੀ ਜ਼ਬਾਨ ਨਾਲ ਫੋਨ ਕੀਤਾ, ਕਿਸੇ ਨੇ ਦਾਲਾਂ ਲਿਆਤੀਆਂ, ਕਿਸੇ ਨੇ ਪਾਣੀ ਲਿਆਤਾ, ਪਤਾ ਨਹੀਂ ਇੱਕੋ ਫੋਨ ਕੀਤਾ ਭਾਜੀ ਜੋ ਮਰਜ਼ੀ ਕੋਈ ਲਾ ਕੇ ਜਾਏ। ਜਿਹਨੂੰ ਪੁੱਛੀਦਾ ਕਿਹਨੇ ਭੇਜਿਆ, ਕਹਿੰਦਾ ਭਾਜੀ ਮੈਂ ਨਾਂ ਨਹੀਂ ਦੱਸ ਸਕਦਾ।
ਦਿਓ, ਉਹਨਾਂ ਨੂੰ ਪਹੁੰਚਾਓ। ਮਰੇ ਵੀ ਰੁੜਦੇ ਪਏ, ਬੜਾ ਤਰਸ ਆਉਂਦਾ, ਵੇਖਿਆ ਨਹੀਂ ਵੀਰਾ ਜਾਂਦਾ, ਇੰਨੀ ਹਾਲਤ ਲੋਕਾਂ ਦੀ ਮਾੜੀ ਹੈ ਵਿਚਾਰਿਆਂ ਦੀ। ਅਸੀਂ ਕਹਿੰਦੇ ਜਿੰਨੀ ਵੀ ਸੇਵਾ ਹੋਵੇ ਉਨੀ ਥੋੜੀ ਹੈ, ਮਹਾਰਾਜ ਜਿੰਨੀ ਸੇਵਾ ਬਖਸ਼ੀ ਜਾਏ ਉਨੀ ਥੋੜੀ ਸਾਡੇ ਕੋਲ।
ਕੀ ਕਹਿਣਾ ਚਾਹੁੰਦੇ ਹੋ ਛੋਟੇ ਛੋਟੇ ਬੱਚੇ ਜਿਹੜੇ ਵਿਲਕਦੇ ਪਏ?
ਛੋਟੇ ਛੋਟੇ ਬੱਚੇ ਰੁੜ ਗਏ, ਬੜੇ ਤਰਸ ਆਉਂਦਾ, ਵੇਖਿਆ ਨਹੀਂ ਜਾਂਦਾ। ਇਹੋ ਜਿਹੇ ਬੱਚੇ ਹਾਲਾਤ ਹੋ ਗਏ, ਕਦੀ ਇਹੋ ਜਿਹੇ ਪੰਜਾਬ 'ਚ ਹਾਲਾਤ ਹੀ ਨਹੀਂ ਹੋਏ ਜਿਹੋ ਜਿਹੇ ਐਤਕੀ ਹੋ ਗਏ ਆ।
ਕੀ ਅਰਦਾਸ ਕਰਨਾ ਚਾਹੁੰਦੇ ਹੋ ਪ੍ਰਮਾਤਮਾ ਅੱਗੇ?
ਮਹਾਰਾਜ ਚੜ੍ਹਦੀਆਂ ਕਲਾ ਰੱਖੀ, ਚੜ੍ਹਦੀਆਂ ਕਲਾ ਰੱਖੀ, ਸਭ ਦਾ ਭਲਾ ਬਖਸ਼ੀ। ਹੁਣ ਗਾੜੀ ਤੇ ਬੱਚਿਆਂ ਨੂੰ ਨਾ ਰੋਣਾ ਨਾ ਆਉਂਦਾ ਵੀ ਬੱਚੇ ਅੱਜ ਕੱਲ੍ਹ ਦੇ ਜੰਮੇ, ਇਹਨਾਂ ਨੇ ਕੁੱਖ ਨਹੀਂ ਵੇਖਿਆ। ਅਸੀਂ ਤਾਂ ਚਲੋ ਫਿਰ ਵੀ 30, 40, 50 ਸਾਲ ਉਮਰ ਹੰਢਾ ਲਈ, ਇਹਨਾਂ ਨੇ ਕੁੱਖ ਨਹੀਂ ਵੇਖਿਆ। ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਓ, ਇਹਨਾਂ ਦੀ ਉਮਰ ਬਖਸ਼ੋ ਬਸ।
ਕੀ ਕਹਿਣਾ ਚਾਹੁੰਦੇ ਹੋ ਭੈਣ ਜੀ?
ਇਹੀ ਭਾਜੀ ਵੀ ਮਾਲਕ ਮਿਹਰ
ਇਹੀ ਕਹਿਣਾ ਚਾਹੁੰਦੇ ਹਾਂ ਭੈਣ ਜੀ। ਮਿਹਰ ਕਰੇ ਸੱਚੇ ਪਾਤਸ਼ਾਹ ਇਹਨਾਂ ਨੂੰ।
ਇਹਨਾਂ ਦਾ ਭਲਾ
ਵੀਰਾਂ ਨੇ ਕੀਤਾ ਵਾ, ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਜਿਨ੍ਹਾਂ ਸਹਿਯੋਗ ਦਿੱਤਾ ਵਾ ਵੀਰਾਂ ਨੇ, ਇਹਨਾਂ ਨੂੰ ਮਹਾਰਾਜ ਬਹੁਤਾ ਧਨ ਬਖਸ਼ੀ, ਬਹੁਤਾ ਦੌਲਤ ਬਖਸ਼ੀ।
ਭਾਜੀ, ਨਾਮ ਮੇਰਾ ਦਵਿੰਦਰ ਸਿੰਘ ਆ ਸਟਾਫ ਰੋਡ ਦੇ ਲਾਸਟ ਤੇ ਕਾਕਾ ਕੈਟਰਿੰਗ ਵਾਲਾ ਭਰਾ ਆਪਣਾ, ਉਹਦੇ ਸਹਿਯੋਗ ਦੇ ਨਾਲ ਬਾਹਰੋਂ ਵੀ ਆਪਾਂ ਨੂੰ ਵੀਰ ਭਰਾ ਜਿੰਨੇ ਵੀ ਆ ਸਾਰੇ ਸਹਿਯੋਗ ਕਰਦੇ ਪਏ ਆ ਤੇ ਅਸੀਂ ਸੇਵਾ ਲੈ ਕੇ ਚੱਲੇ ਆ ਇਸ ਟਾਈਮ ਰਮਦਾਸ, ਠੀਕ ਹੈ ਜੀ। ਆਪਣੀ ਸੇਵਾ ਦੇ ਵਿੱਚ ਹੈਗਾ ਵਾ, ਜਿੱਦਾਂ ਕਹਿ ਸਕਦੇ ਆਪਾਂ ਕਿ ਕੜ੍ਹੀ ਆ, ਚੌਲ ਆ, ਦਾਲ ਆ, ਰੁਮਾਲੀ ਰੋਟੀ ਆ, ਅਚਾਰ ਆ, ਬੱਚਿਆਂ ਦੇ ਲਈ ਛੋਟਾ ਛੋਟਾ ਸਮਾਨ ਜਿੱਦਾਂ ਫਰੂਟੀਆਂ ਵਗੈਰਾ, ਬਿਸਕੁਟ ਵਗੈਰਾ, ਕੁਰਕੁਰੇ ਵਗੈਰਾ ਕਹਿ ਦਿੰਦੇ ਆ ਆਪਾਂ। ਜਿੰਨਾ ਹੋ ਸਕਦਾ ਭਾਜੀ ਅਸੀਂ ਆਪਣੇ ਵੱਲੋਂ ਮਦਦ ਕਰਦੇ ਪਏ ਆ। ਬਾਕੀ ਪਹਿਲੀ ਗੱਲ, ਜਿਹੜੇ ਬੰਦੇ ਇੰਨੀ ਗੱਲ ਕਹਿੰਦੇ ਆ ਨਾ ਕਿ ਇੱਥੇ ਈਸਾਈ ਨਹੀਂ ਆਉਂਦੇ, ਸਿੱਖ ਨਹੀਂ, ਭਾਜੀ ਸੇਵਾ ਦਾ ਕੋਈ ਧਰਮ ਨਹੀਂ ਜੇ ਹੁੰਦਾ, ਸਿੱਧੀ ਗੱਲ ਏ, ਠੀਕ ਹੈ ਜੀ। ਬਾਕੀ ਮੇਰੇ ਭਰਾ ਤੁਸੀਂ ਆਪ ਵੇਖ ਸਕਦੇ ਜੇ, ਮਗਰ ਕੈਮਰਾ ਘੁਮਾ ਕੇ ਵੇਖ ਲਓ, ਜਿੱਦਾਂ ਮਰਜ਼ੀ ਚੈੱਕ ਕਰ ਲਓ। ਆਪਣੇ ਸਿੱਖ ਧਰਮ ਦੇ ਵੀ ਬੰਦੇ ਹੈਗੇ ਆ, ਹਿੰਦੂ ਵੀ ਹੈਗੇ, ਕ੍ਰਿਸਚਨ ਵੀ ਹੈਗੇ। ਜਿਹੜਾ ਮੁੰਡਾ ਕਾਕਾ ਕੈਟਰਿੰਗ ਵਾਲਾ ਕ੍ਰਿਸਚਨ ਆ ਵੀਰ ਜੀ। ਜਿਹੜੇ ਬੰਦੇ ਇੰਨੀ ਗੱਲ ਕਹਿੰਦੇ ਆ ਕਿ ਕ੍ਰਿਸਚਨ ਕਿਤੇ ਜਾਂਦੇ ਨਹੀਂ, ਤੁਸੀਂ ਪਹਿਲਾਂ ਮੈਨੂੰ ਇੰਨੀ ਗੱਲ ਸਾਰੇ ਜਾਣੇ ਦੱਸੋ ਕਿ ਭਾਜੀ ਧਰਮ ਹੁੰਦਾ ਸੇਵਾ ਦਾ ਕੋਈ? ਭਾਜੀ ਇਹ ਸਿਰਫ ਇੱਕ ਕਹਿ ਸਕਦੇ ਆ ਕਿ ਪੋਲਿਟਿਕਸ ਖੇਡਣ ਦੇ ਆ, ਠੀਕ ਹੈ ਜੀ। ਬਾਕੀ ਰਹੀ ਗੱਲ ਡੁੱਬਣ ਦੀ, ਡੁੱਬਣ ਵਾਲਾ ਦੱਸਣ ਦਿਆ ਕਿ ਮੈਂ ਹਿੰਦੂ ਆ, ਮੈਂ ਸਿੱਖ ਆ, ਮੈਂ ਈਸਾਈ ਆ, ਮੈਂ ਕੌਣ ਆ, ਠੀਕ ਹੈ ਜੀ। ਤੇ ਫਿਰ ਸੇਵਾ ਕਰਨ ਵਾਲੇ ਦਾ ਧਰਮ ਕਾਹਲੀ ਪੁੱਛਿਆ ਜਾਂਦੇ ਆ?
ਗੱਡੀਆਂ ਤਿਆਰ ਖੜੀਆਂ ਨੇ?
ਭਾਜੀ ਬਿਲਕੁਲ ਤਿਆਰ ਖੜੀਆਂ ਗੱਡੀਆਂ। ਕੱਲ ਰਾਤ ਦੇ ਆਪਾਂ ਲੱਗੇ ਆ ਕੋਈ 6:30, 7 ਵਜੇ ਦੇ। ਬਾਰਿਸ਼ ਵੀ ਪੂਰੀ ਅੱਤ ਕਰਾ ਰਹੀ ਹੈ, ਠੀਕ ਹੈ ਜੀ। ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਬਾਕੀ ਅਸੀਂ ਆਪਣੇ ਵੱਲੋਂ ਵੀਰ ਭਰਾ ਸਾਰੇ ਜਾਣੇ ਸੇਵਾ ਕਰਦੇ ਪਏ ਆ। ਭਾਜੀ ਘੱਟੋ ਘੱਟ 50-60 ਜਣੇ ਹੈਗੇ ਬੰਦੇ। ਭਾਜੀ ਇਹ ਜਦੋਂ ਦੇ ਹੜ੍ਹ ਆਏ ਨਾ, ਇਹ ਆਪਣੀ ਇਸ ਟਾਈਮ ਦੂਸਰੀ ਗੱਡੀ ਚੱਲੀ ਆ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਦੋ ਹੋਰ ਜਾਣੀਆਂ ਜੀ, ਠੀਕ ਹੈ ਜੀ। ਬਾਕੀ ਜਿਹੜੇ ਪਾਸੇ ਆਪਾਂ ਨੂੰ ਜ਼ਰੂਰਤ ਹੈਗੀ ਆ, ਬੰਦਿਆਂ ਨੂੰ ਜ਼ਰੂਰਤ ਆ, ਕਿਸੇ ਨੂੰ ਰਾਸ਼ਨ ਦੀ, ਕਿਸੇ ਚੀਜ਼ ਦੀ ਵੀ ਜ਼ਰੂਰਤ ਹੈਗੀ ਆ, ਤੁਸੀਂ ਸਾਨੂੰ ਕੰਟੈਕਟ ਕਰੋ। ਕਾਕੇ ਭਾ ਦਾ ਨੰਬਰ ਦਿੱਤਾ ਅਸੀਂ, ਉਹਨਾਂ ਨੂੰ ਕੰਟੈਕਟ ਕਰੋ। ਜਿਹਨੇ ਸੇਵਾ ਪਾਉਣੀ, ਜਿੱਦਾਂ ਵੀ ਕਰਨਾ, ਜੋ ਭਾਵਨਾ ਹੈਗੀ ਆ, 1 ਰੁਪਈਆ ਪਾਉਣਾ, 1 ਰੁਪਈਆ ਪਾ ਦਿਓ ਬਾਈ ਜੀ। ਆਪਾਂ ਨੂੰ ਕੋਈ ਇਸ ਚੀਜ਼ ਨਾਲ ਮਤਲਬ ਨਹੀਂ ਹੈਗਾ ਕਿ ਤੁਸੀਂ ਸੇਵਾ ਪਾਉਣ ਲੱਗੇ ਜੇ ਤੇ ਵੱਧ ਪਾਓ ਕੁਆਂਟੀਟੀ, ਠੀਕ ਹੈ ਜੀ। ਜਿੱਦਾਂ ਜਿਹਦਾ ਦਿਲ ਕਰਦਾ ਉਹ ਕਰ ਸਕਦਾ ਭਾਜੀ।